ਸਟੇਟ ਲੈਵਲ ਦੀ ਗੇਮ ਸੰਗਰੂਰ ਹੋਈ ਸੀਗੀ ਤੇ ਮੈਂ ਉਸ 'ਚ ਗੋਲਡ ਮੈਡਲ ਜਿੱਤਿਆ ਹੋਇਆ।
ਕੁੜੀ ਮੇਰੀ ਜਿੱਤ ਕੇ ਆਈ ਹੈ। ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਮੈਡਮਾਂ ਵੀ ਬਹੁਤ ਵਧੀਆ, ਬਹੁਤ ਮਿਹਨਤ ਕੀਤੀ ਮੈਡਮਾਂ ਨੇ, ਸਾਡੇ ਬੱਚੇ ਨੂੰ ਅੱਗੇ ਲੈ ਗਏ।
ਜੋ ਵੀ ਮਰਜ਼ੀ ਮਿਹਨਤ ਕਰਨੀ ਪੈ ਜੇ, ਬੱਚਿਆਂ ਨੂੰ ਜ਼ਰੂਰ ਕਾਮਯਾਬ ਕਰਨਾ ਤੇ ਕਰਕੇ ਹੀ ਰਵਾਂਗੇ ਤੇ ਬੱਚਿਆਂ ਨੂੰ ਅਸੀਂ ਅੱਗੇ ਵਧਾਉਣਾ।
ਅਸੀਂ ਦੇਖਿਆ ਵੀ ਇਹ ਫਸਟ ਆਈ ਸਾਰੇ ਸਕੂਲ ਦੇ ਬੱਚਿਆਂ ਚੋਂ, ਤਾਂ ਫਿਰ then centre level games, ਉੱਥੇ ਵੀ ਇਹ ਫਸਟ, 600 ਮੀਟਰ ਜਿਹੜੀ ਰੇਸ ਦੇ ਵਿੱਚ ਫਸਟ ਆਈ, ਫਿਰ ਬਲਾਕ ਲੈਵਲ, ਫਿਰ district level and now state level.
ਇਹ ਬੱਚਾ ਸਾਡੇ ਸਕੂਲ ਪੰਜਵੀਂ ਕਲਾਸ 'ਚ ਨੂਰ ਕੌਰ ਪੜ੍ਹਦੀ ਹੈ। ਇਹਨੇ ਬਹੁਤ ਹੀ ਸਖਤ ਮਿਹਨਤ ਸਦਕਾ ਸਟੇਟ ਲੈਵਲ ਦੀ ਟੀਮ ਤੇ ਗੋਲਡ ਮੈਡਲ ਹਾਸਲ ਕੀਤਾ ਹੈ।
ਕਦੇ ਵੀ ਇਹ ਨਹੀਂ ਕਿਹਾ ਕਿ ਮੈਂ ਥੱਕ ਗਈ ਮੈਡਮ। ਇਹਨੂੰ ਜਦੋਂ ਵੀ ਕਿਹਾ ਗਿਆ ਕਿ ਆਪਾਂ ਇੱਕ ਰਾਉਂਡ ਹੋਰ ਲਗਾਈਏ ਨੂਰ, ਤਾਂ ਕਹਿੰਦੀ ਸੀ ਕਿ ਹਾਂਜੀ ਮੈਡਮ, ਯੈਸ ਮੈਮ, ਜ਼ਰੂਰ ਲਗਾਵਾਂਗੇ। ਕਦੇ ਵੀ ਇਹਨੇ ਮਨਾ ਨਹੀਂ ਕੀਤਾ।
ਮਜ਼ਦੂਰ ਦੀ ਧੀ ਨੇ ਕਰ ਵਿਖਾਇਆ ਕਮਾਲ, ਰਾਜ ਪੱਧਰੀ ਖੇਡਾਂ 'ਚ ਜਿੱਤਿਆ ਸੋਨ ਤਗਮਾ। ਸਕੂਲ ਦੇ ਅਧਿਆਪਕਾਂ ਨੇ ਢੋਲ ਵਜਾ ਕੇ ਤੇ ਫੁੱਲਾਂ ਦੇ ਹਾਰ ਪਾ ਕੇ ਕੀਤਾ ਸਵਾਗਤ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਸੰਗਰੂਰ ਵਿੱਚ ਕਰਵਾਈ ਰਾਜ ਪੱਧਰੀ ਐਥਲੈਟਿਕ ਮੀਟ ਤਹਿਤ 600 ਮੀਟਰ ਦੌੜ ਵਿੱਚ ABOHAR ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਲੜਕੀ ਨੇ ਸੋਨ ਤਗਮਾ ਜਿੱਤਿਆ। ਇਹ ਸਰਕਾਰੀ ਪ੍ਰਾਇਮਰੀ ਸਕੂਲ ਨਾਨਕ ਨਗਰੀ ABOHAR ਵਿੱਚ ਹੈ ਤੇ ਬੱਚੀ ਪੰਜਵੀਂ ਕਲਾਸ ਵਿੱਚ ਪੜ੍ਹਨ ਵਾਲੀ ਹੈ, ਜਿਸ ਦੇ ਪਿਤਾ ਜੱਗਾ ਸਿੰਘ ਨੇ ਤੇ ਉਹ ਮਜ਼ਦੂਰੀ ਦਾ ਕੰਮ ਕਰਦੇ ਨੇ। ਇਸ ਮਜ਼ਦੂਰ ਦੀ ਧੀ ਨੇ ਸੋਨ ਤਗਮਾ ਜਿੱਤ ਕੇ ਜਿੱਥੇ ABOHAR ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਮਾਪਿਆਂ ਦਾ ਨਾਮ ਵੀ ਰੋਸ਼ਨ ਕੀਤਾ ਤੇ ਮਾਪੇ ਫਖਰ ਨਾਲ ਢੋਲ ਵਜਾਉਂਦੇ ਤੇ ਖੁਸ਼ੀ ਮਨਾਉਂਦੇ ਹੋਏ ਦਿਖਾਈ ਦਿੱਤੇ। ਤੁਹਾਨੂੰ ਦੱਸ ਦਈਏ ਕਿ ਸੋਨ ਤਗਮਾ ਜਿੱਤ ਕੇ ਆਈ ਨੂਰ ਕੌਰ ਦਾ ਸਵਾਗਤ ਸਕੂਲ ਦੇ ਅਧਿਆਪਕਾਂ ਨੇ ਢੋਲ ਵਜਾ ਕੇ, ਲੱਡੂ ਵੰਡ ਕੇ ਤੇ ਫੁੱਲਾਂ ਦੇ ਹਾਰ ਪਾ ਕੇ ਦਿਖਾਇਆ। ਉਹਨਾਂ ਕਿਹਾ ਕਿ ਬੱਚੀ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ। ਜਿਸ ਵੇਲੇ ਵੀ ਇਸ ਨੂੰ ਪ੍ਰੈਕਟਿਸ ਕਰਨ ਲਈ ਕਿਹਾ ਜਾਂਦਾ ਸੀ, ਇਸ ਨੇ ਕਦੇ ਨਹੀਂ ਕਿਹਾ ਕਿ ਮੈਂ ਥੱਕੀ ਹੋਈ ਹਾਂ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਰਾਜ ਪੱਧਰੀ 600 ਮੀਟਰ ਦੌੜ ਵਿੱਚੋਂ ਅੱਜ ਇਸ ਨੇ ਸੋਨ ਤਗਮਾ ਜਿੱਤ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਜਦੋਂ ਉਹ ਗੋਲਡ ਮੈਡਲ ਜਿੱਤ ਕੇ ਸਕੂਲ ਆਈ ਤਾਂ ਸਕੂਲ ਦੇ ਵਿੱਚ ਜਸ਼ਨ ਦਾ ਮਾਹੌਲ ਬਣ ਗਿਆ। ਸਕੂਲ ਦੇ ਸਮੂਹ ਸਟਾਫ ਨੇ ਵਿਦਿਆਰਥਣ ਨੂੰ ਫੁੱਲਾਂ ਵਾਂਗ ਹੱਥਾਂ ਤੇ ਚੱਕਿਆ ਹੋਇਆ ਸੀ ਤੇ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸੀ। ਦੂਜੇ ਪਾਸੇ ਨੂਰ ਕੌਰ ਦੇ ਮਾਤਾ-ਪਿਤਾ ਦੇ ਵਿੱਚ ਵੀ ਖੁਸ਼ੀ ਦੇਖਣ ਨੂੰ ਮਿਲੀ। ਇਸ ਮੌਕੇ ਤੇ ਸਕੂਲ ਦੀ ਮੁਖੀ ਮੈਡਮ ਮਮਤਾ ਗਲਹੋਤਰਾ ਅਤੇ ਗੀਤਿਕਾ ਦੁੱਗਲ ਨੇ ਵੀ ਇਸ ਗੱਲ ਦੀ ਖੁਸ਼ੀ ਪ੍ਰਗਟਾਈ ਕਿ ਸਾਡੇ ਸਕੂਲ ਦੀ ਇਸ ਬੱਚੀ ਨੇ ਖੂਬ ਮਿਹਨਤ ਕਰਕੇ ਇਹ ਗੋਲਡ ਮੈਡਲ ਜਿੱਤਿਆ, ਜਿਸ ਕਾਰਨ ਇਸ ਦੇ ਪਰਿਵਾਰ ਤੇ ਸਾਡੇ ਵਿੱਚ ਖੁਸ਼ੀ ਦਾ ਮਾਹੌਲ ਹੈ। ਗੱਲਬਾਤ ਕਰਦਿਆਂ ਨੂਰ ਕੌਰ ਨੇ ਦੱਸਿਆ ਕਿ ਉਹ ਵੱਡੀ ਹੋ ਕੇ police ਅਫਸਰ ਬਣਨਾ ਚਾਹੁੰਦੀ ਹੈ। ਨੂਰ ਕੌਰ ਨੇ ਇਹ ਵੀ ਕਿਹਾ ਕਿ ਸਿਰਫ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਨ ਵਾਲੇ ਹੀ ਤਰੱਕੀ ਨਹੀਂ ਕਰਦੇ, ਸਗੋਂ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ ਵੀ ਤਰੱਕੀ ਕਰਦੇ ਨੇ।
ਮੈਂ ਸਾਰਿਆਂ ਦੇ ਸਹਿਯੋਗ ਨਾਲ ਇਹ ਤਗਮਾ ਜਿੱਤਿਆ ਤੇ ਮੈਂ ਹੁਣ ਸਭ ਦਾ ਧੰਨਵਾਦ ਵੀ ਕਰਦੀ ਹਾਂ। ਦੂਜੇ ਪਾਸੇ ਸਕੂਲ ਦੇ ਮੁਖੀ ਮਮਤਾ ਗਲੋਤਰਾ ਨੇ ਕਿਹਾ ਕਿ ਇਸ ਬੱਚੀ ਵਿੱਚ ਪਹਿਲਾਂ ਹੀ ਹੁਨਰ ਸੀ ਤੇ ਸਟਾਫ ਦੀ ਮਦਦ ਨਾਲ ਇਸ ਨੂੰ ਨਿਖਾਰਿਆ ਗਿਆ, ਜਿਸ ਕਾਰਨ ਇਹ ਰਿਜ਼ਲਟ ਵਿੱਚ ਮੂਹਰੇ ਆਈ ਹੈ। ਉਹਨਾਂ ਕਿਹਾ ਕਿ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਅੱਗੇ ਲਿਆਉਣ ਵਿੱਚ ਮਦਦ ਕਰਦੇ ਰਹਿਣਗੇ।
ਮੇਰਾ ਨਾਮ ਹੈ ਨੂਰ ਤੇ ਮੈਂ ਨਾਨਕ ਨਗਰੀ ਸਕੂਲ ਵਿੱਚ ਪੜ੍ਹਦੀ ਹਾਂ ਤੇ
ਪਾਪਾ ਦਾ ਨਾਮ ਕੀ ਨਾਮ ਹੈ?
ਪਾਪਾ ਦਾ ਨਾਮ ਜੱਗਾ ਸਿੰਘ।
ਕਿਸ ਤਰ੍ਹਾਂ ਤੁਸੀਂ ਆਪ ਦਾ ਸਫ਼ਰ ਸ਼ੁਰੂ ਕੀਤਾ?
ਅਸੀਂ ਪਹਿਲਾਂ ਸਟੇਟ
ਨਹੀਂ, ਪਹਿਲੇ ਆਪਾਂ ਸਕੂਲ ਲੈਵਲ
ਸਕੂਲ ਲੈਵਲ ਤੇ ਖੇਡਾਂ ਹੋਈਆਂ, ਫਿਰ ਬਲੋਕ 'ਤੇ ਹੋਈਆਂ ਤੇ ਫਿਰ ਜ਼ਿਲ੍ਹਾ ਪੱਧਰੀ।
ਤੇ ਸਟੇਟ ਲੈਵਲ ਦੀ ਗੇਮ ਕਿੱਥੇ ਹੋਈ ਸੀ, ਕੀ ਹਾਸਲ ਕੀਤਾ?
ਸਟੇਟ ਲੈਵਲ ਦੀ ਗੇਮ ਸੰਗਰੂਰ ਹੋਈ ਸੀਗੀ ਤੇ ਮੈਂ ਉਸ 'ਚ ਗੋਲਡ ਮੈਡਲ ਜਿੱਤਿਆ ਹੋਇਆ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਸੀਂ ਗੋਲਡ ਮੈਡਲ ਜਿੱਤੇ, ਸਰਕਾਰੀ ਸਕੂਲ ਦੀ ਛੱਤ ਹੈ?
ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ।
ਪਾਪਾ ਕੀ ਕੰਮ ਕਰਦੇ ਨੇ?
ਪਾਪਾ ਮਜ਼ਦੂਰੀ।
ਇਸ ਗੱਲ ਦਾ ਸ਼੍ਰੇਅ ਕਿਹਨੂੰ ਦਿਓਗੇ? ਤੁਹਾਡੇ ਮੰਮੀ ਪਾਪਾ ਦਾ ਕੀ ਰੋਲ ਹੈ, ਟੀਚਰਾਂ ਦਾ, ਸਟਾਫ ਦਾ, ਕੋਚ ਦਾ ਕੀ ਰੋਲ ਹੈ?
ਮਤਲਬ ਮੇਰੇ ਕੋਚ ਦਾ ਕਿ ਮੈਨੂੰ ਹਮੇਸ਼ਾ ਪ੍ਰੈਕਟਿਸ ਕਰਵਾਉਣ ਜਾਂਦੇ ਸੀ। ਸਾਡੇ ਸਕੂਲ 'ਚ ਗਰਾਊਂਡ ਵੀ ਨਾ ਹੋਣ ਕਰਕੇ ਤੇ ਸਾਨੂੰ ਬੋਇਜ਼ ਸਕੂਲ ਲੈ ਜਾਂਦੇ ਸੀਗੇ।
ਕੀ ਸੰਦੇਸ਼ ਦੇਣਾ ਚਾਹੋਗੇ ਆਪਦੀ ਵਰਗੀਆਂ ਦੋਸਤਾਂ ਨੂੰ, ਸਹੇਲੀਆਂ ਨੂੰ, ਕੀ ਕਹਿਣਾ ਚਾਹੋਗੇ?
ਮੇਰੀ ਸਹੇਲੀਆਂ ਨੇ ਮੈਨੂੰ ਹਮੇਸ਼ਾ ਭਰੋਸਾ ਦਿੱਤਾ ਕਿ ਤੂੰ ਜਿੱਤ ਕੇ ਹੀ ਆਵੇਂਗੀ।
ਕਿਸ ਤਰ੍ਹਾਂ ਸੋਚਿਆ ਤੁਸੀਂ ਐਥਲੀਟਸ ਦੇ ਵਿੱਚ ਭਾਗ ਲੈ ਕੇ ਆਪਣੇ ਖੁਦ ਨੂੰ ਸਕਦੇ ਹੋ?
ਮੇਰੇ ਟੀਚਰ ਨੇ ਮਤਲਬ ਦਿੱਤਾ ਸੀ ਮੈਨੂੰ ਹੌਸਲਾ ਤੇ ਇਸ ਕਰਕੇ ਫਿਰ ਮੈਂ ਪਾ ਦਿੱਤਾ।
ਵੱਡੇ ਹੋ ਕੇ ਕੀ ਬਣਨਾ ਚਾਹੋਗੇ?
ਮੈਂ ਵੱਡੇ ਹੋ ਕੇ police ਵਾਲਾ।
ਕੀ ਕੰਮ ਕੀ ਕਰਦੇ ਹੋ?
ਆਹ ਮਜ਼ਦੂਰੀ ਕਰਦੇ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਡੀ ਬੱਚੀ ਨੇ ਇੱਕ ਬਹੁਤ ਵੱਡੀ ਖਿਆਤੀ ਹਾਸਲ ਕੀਤੀ ਹੈ, ਗੋਲਡ ਮੈਡਲ ਜਿੱਤਿਆ ਪੰਜਾਬ?
ਬਹੁਤ ਖੁਸ਼ੀ ਨਾਲ ਮਹਿਸੂਸ ਹੋ ਰਹੀ ਹੈ ਜੀ। ਕੁੜੀ ਮੇਰੀ ਜਿੱਤ ਕੇ ਆਈ ਹੈ, ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਮੈਡਮਾਂ ਵੀ ਬਹੁਤ ਵਧੀਆ, ਬਹੁਤ ਮਿਹਨਤ ਕੀਤੀ ਮੈਡਮਾਂ ਨੇ, ਸਾਡੇ ਬੱਚੇ ਨੂੰ ਅੱਗੇ ਲੈ ਗਏ।
ਤੁਹਾਡੇ ਹੋਰ ਕਿੰਨੇ ਬੱਚੇ ਹੈ?
ਹਾਂਜੀ।
ਬੱਚੇ ਕਿੰਨੇ ਆ?
ਮੇਰੇ ਤਿੰਨ ਕੁੜੀਆਂ, ਇੱਕ ਮੁੰਡਾ।
ਤਿੰਨ ਕੁੜੀਆਂ, ਇੱਕ ਮੁੰਡਾ।
ਹਾਂਜੀ।
ਅੱਜ ਕੱਲ ਕੁੜੀਆਂ ਦੇ ਮਤਲਬ ਧਾਰਨਾ ਕੀ ਮਤਲਬ ਲੋਕਾਂ ਦੀ ਬਦਲ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਸਾਡੀਆਂ ਤਾਂ ਕੁੜੀਆਂ ਵੀ ਮੁੰਡਿਆਂ ਵਰਗੀਆਂ, ਸਾਨੂੰ ਕੋਈ ਮਹਿਸੂਸ ਨਹੀਂ ਹੁੰਦਾ ਵੀ ਸਾਡੀਆਂ ਕੁੜੀਆਂ ਹੈਗੀਆਂ, ਸਾਡੇ ਪੁੱਤਾਂ ਵਰਗੀਆਂ ਹੈਗੀਆਂ, ਸਾਨੂੰ ਤਾਂ ਬਹੁਤ ਵਧੀਆ ਮਹਿਸੂਸ ਹੁੰਦਾ।
ਨੂੰ ਬਹੁਤ ਮਾਣ ਆ ਸਾਡੇ ਬੱਚੇ ਤੇ। ਸਾਡੀਆਂ ਜਿਹੜੀਆਂ ਮੈਡਮਾਂ ਬਹੁਤ ਜ਼ਿਆਦਾ ਖੇਚਲ ਕਰਦੀਆਂ, ਬਹੁਤ ਮਿਹਨਤ ਕਰਦੀਆਂ ਸਾਡੇ ਬੱਚਿਆਂ ਵਾਸਤੇ, ਸਪੈਸ਼ਲ ਦੁੱਧ ਪਿਲਾਉਂਦੀਆਂ, ਇੱਕ ਮਹੀਨਾ ਮਹੀਨਾ ਦੌੜ ਲਵਾਉਂਦੀਆਂ, ਸਾਡੇ ਤੋਂ ਵੱਧ ਕੇ ਮੈਡਮਾਂ ਖੇਚਲ ਕਰਦੀਆਂ। ਬਹੁਤ ਜ਼ਿਆਦਾ ਧੰਨਵਾਦ ਮੈਡਮਾਂ ਵਾਸਤੇ।
ਜੀ ਅਸੀਂ ਆਹੀ ਕਹਿਣਾ ਚਾਹੁੰਦੇ ਆ, ਸਾਡੇ ਬੱਚੇ ਨੂੰ ਅੱਗੇ ਲਿਜਾ ਰਹੇ ਆ, ਮੈਡਮਾਂ ਦੀ ਬਹੁਤ ਬਹੁਤ ਧੰਨਵਾਦ।
ਇਹ ਗੁੜੀਆ ਤੁਹਾਡੀ ਪੰਜਾਬ ਤੋਂ ਫਸਟ ਆਈ ਹੈ, ਗੋਲਡ ਮੈਡਲ ਲੈ ਕੇ ਆਈ ਹੈ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਹੈ ਜੀ ਸਾਨੂੰ, ਸਕੂਲ ਵੱਲੋਂ ਵੀ ਬਹੁਤ ਖੁਸ਼ੀ ਹੈ, ਸਾਨੂੰ ਆਪ ਵੀ ਬਹੁਤ ਖੁਸ਼ੀ ਹੈ ਬਹੁਤ।
ਤੁਹਾਡੇ ਹਸਬੰਡ ਹੈ, ਉਹ ਮਜ਼ਦੂਰੀ ਕਰਦੇ ਆ?
ਹਾਂਜੀ।
ਉਸ ਦੇ ਬਾਵਜੂਦ ਵੀ ਮਤਲਬ ਲੜਕੀ ਨੂੰ ਤੁਸੀਂ ਇਸ ਮੁਕਾਮ ਤੇ ਪਹੁੰਚਾਉਣਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਸਾਨੂੰ ਜੋ ਵੀ ਮਰਜ਼ੀ ਮਿਹਨਤ ਕਰਨੀ ਪੈ ਜੇ, ਬੱਚਿਆਂ ਨੂੰ ਜ਼ਰੂਰ ਕਾਮਯਾਬ ਕਰਨਾ ਤੇ ਕਰਕੇ ਹੀ ਰਵਾਂਗੇ ਤੇ ਬੱਚਿਆਂ ਨੂੰ ਅਸੀਂ ਅੱਗੇ ਵਧਾਉਣਾ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਈਸੈਲਫ ਮਮਤਾ ਗਿਲੋਤਰਾ, HTGPS Nanak ਨਗਰੀ। ਅੱਜ ਜਿਸ ਵਿਸ਼ੇ ਤੇ ਗੱਲ ਹੋ ਰਹੀ ਹੈ, ਉਹ ਹੈ ਵੀ ਸਾਡਾ ਜਿਹੜਾ ਬੱਚਾ ਹੈ, 5th class ਦੀ ਸਟੂਡੈਂਟ ਨੂਰ ਕੌਰ, ਉਹ ਸਟੇਟ ਲੈਵਲ ਗੇਮਸ 'ਚ ਗੋਲਡ ਮੈਡਲ ਜਿੱਤ ਕੇ ਆਈ ਹੈ ਔਰ ਇੰਨੀ ਵੱਡੀ ਖੁਸ਼ੀ ਨੂੰ ਸੰਭਾਲਣਾ ਸਾਡੇ ਵਾਸਤੇ ਬਹੁਤ ਔਖਾ ਹੋਇਆ ਪਿਆ ਹੈ ਔਰ ਇਹਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਤਾਂ ਹੋਰ ਵੀ ਮੁਸ਼ਕਿਲ ਹੋਇਆ ਹੈ। ਸਭ ਤੋਂ ਪਹਿਲਾਂ ਇਸ ਬੱਚੀ ਦੀ ਸਾਨੂੰ ਕਿਵੇਂ ਪਹਿਚਾਣ ਹੋਈ? ਅਸੀਂ ਸਕੂਲ ਲੈਵਲ ਗੇਮਸ ਤੇ ਇਹਨੂੰ ਸਟੇਡੀਅਮ ਲੈ ਕੇ ਗਏ। ਉੱਥੇ ਅਸੀਂ ਦੇਖਿਆ ਵੀ ਇਹ ਫਸਟ ਆਈ ਸਾਰੇ ਸਕੂਲ ਦੇ ਬੱਚਿਆਂ ਚੋਂ। ਤਾਂ ਫਿਰ then centre level games, ਉੱਥੇ ਵੀ ਇਹ ਫਸਟ, 600 ਮੀਟਰ ਜਿਹੜੀ ਰੇਸ ਦੇ ਵਿੱਚ ਫਸਟ ਆਈ। ਫਿਰ ਬਲਾਕ ਲੈਵਲ, ਫਿਰ district level and now state level. State level 600 metre race ਤੇ 46 ਗਰਲਸ ਚੋਂ ਫਸਟ ਆਣਾ ਆਪਦੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। 23 ਜਿਹੜੀਆਂ ਡਿਸਟ੍ਰਿਕਟਸ ਨੇ ਪਾਰਟਿਸਿਪੇਟ ਕੀਤਾ, ਹਰ ਡਿਸਟ੍ਰਿਕਟ 'ਚ ਦੋ ਬੱਚੇ ਸੀਗੇ। ਤਾਂ ਸਾਡੇ ਸਕੂਲ 'ਚ ਇੱਕ ਇਹ ਵੀ ਹੈ ਵੀ ਚਲੋ ਸਾਨੂੰ ਇਹ ਦਿੱਕਤ ਆਉਂਦੀ ਸੀ ਵੀ ਸਾਡੇ ਸਕੂਲ 'ਚ ਗਰਾਊਂਡ ਨਹੀਂ ਸੀਗਾ। ਇਸ ਲਈ ਸਾਡੇ ਜਿਹੜੇ ਦੋ ਟੀਚਰ ਸ਼੍ਰੀਮਤੀ ਰਿਤਿਕਾ ਤੇ ਸ਼੍ਰੀਮਤੀ ਕਮਲਬੀਰ ਕੌਰ ਰੋਜ਼ਾਨਾ ਇਸ ਬੱਚੀ ਨੂੰ ਬॉयਜ਼ ਸਕੂਲ ਦੇ ਵਿੱਚ ਪ੍ਰੈਕਟਿਸ ਵਾਸਤੇ ਲੈ ਕੇ ਜਾਂਦੇ ਸੀ। ਔਰ ਇਸ ਬੱਚੀ ਵਾਸਤੇ ਬੜੀ ਸ਼ਾਬਾਸ਼ ਦੀ ਗੱਲ ਹੈ, ਇਸ ਬੱਚੀ ਨੇ ਕਦੇ ਨਹੀਂ ਕਿਹਾ ਵੀ ਮੈਂ ਥੱਕ ਗਈ ਹਾਂ, ਮੈਂ ਹੋਰ ਨਹੀਂ ਦੌੜ ਸਕਦੀ। ਔਰ ਇੰਨਾ ਅਸੀਂ ਤਾਂ ਕਹਿੰਦੇ 600 ਮੀਟਰ ਰੇਸ ਨਹੀਂ, ਇਹਨੂੰ ਤਾਂ 2 ਕਿਲੋਮੀਟਰ ਆਪਾਂ ਦੌੜਾ ਲਓ ਤਾਂ ਤਾਂ ਵੀ ਇਹਨੂੰ ਸਾਹ ਨਹੀਂ ਚੜ੍ਹਦਾ। ਬਹੁਤ ਹੈ ਇਹ ਬੱਚੀ। ਜੇਕਰ ਐਸੇ ਤਰ੍ਹਾਂ ਇਹਨੂੰ ਅੱਗੋਂ ਸਾਥ ਮਿਲਦਾ ਰਿਹਾ ਇਹਦੇ ਟੀਚਰਸ ਦਾ, ਸਮਾਜ ਦਾ, ਪੇਰੈਂਟਸ ਦਾ, ਤਾਂ ਇਹ ਬਹੁਤ ਅੱਗੇ ਜਾ ਸਕਦੀ, ਨੈਸ਼ਨਲ ਲੈਵਲ ਤੇ ਜਾ ਸਕਦੀ ਹੈ, ਓਲੰਪਿਕਸ ਤੱਕ ਖੇਡ ਸਕਦੀ ਹੈ। ਬਹੁਤ ਹੀ ਵੱਡੀ ਮਤਲਬ ਇਹਦੀ ਇਹ ਪ੍ਰਾਪਤੀ ਹੈ, ਜਿਹਦੇ ਤੇ ਸਾਨੂੰ ਸਾਰੇ ਸਕੂਲ ਨੂੰ ਬਹੁਤ ਮਾਣ ਹੈ। ਤੇ ਭਵਿੱਖ ਵਿੱਚ ਵੀ ਸਾਡੇ ਵੱਲੋਂ ਜੋ ਕੁਝ ਹੋਇਆ, ਇਹਦੀ ਹੈਲਪ ਕਿਸੇ ਵੀ ਤਰ੍ਹਾਂ ਦੀ ਹੋਈ, ਅਸੀਂ ਜ਼ਰੂਰ ਕਰਿਆ ਕਰਾਂਗੇ। ਇਸ ਪ੍ਰੈਕਟਿਸ ਦੇ ਦੌਰਾਨ ਹਰ ਰੋਜ਼ ਸਾਡੇ ਦੋ ਟੀਚਰਸ ਆਂਦੇ ਹੋਏ ਇਹਦੇ ਵਾਸਤੇ ਦੁੱਧ ਵਗੈਰਾ ਲੈ ਕੇ ਆਣਾ ਮਾਰਕੀਟ ਤੋਂ, ਤਾਂ ਇਹਦੇ ਵਾਸਤੇ ਰੋਜ਼ਾਨਾ ਦੁੱਧ, ਚਨੇ, ਬਦਾਮ ਵਗੈਰਾ ਸਕੂਲ ਵੱਲੋਂ ਅਸੀਂ ਮੈਕਸਿਮਮ ਮਤਲਬ ਕੋਸ਼ਿਸ਼ ਕਰਦੇ ਸੀ ਵੀ ਜੇ ਬੱਚਾ ਇੰਨੀ ਮਤਲਬ ਵਰਕਆਊਟ ਕਰ ਰਿਹਾ ਤੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵੀਕਨੈਸ ਨਾ ਆਵੇ, ਤਾਂ ਫਿਰ ਉਸ ਲੈਵਲ ਤੇ ਵੀ ਕੰਮ ਕਰਨਾ ਬਹੁਤ ਜ਼ਰੂਰੀ ਸੀ। ਤੇ ਬਾਕੀ ਜੋ ਵੀ ਅਚੀਵਮੈਂਟ ਹੈ ਤੁਹਾਡੇ ਸਭ ਦੇ ਸਾਹਮਣੇ ਹੈ ਤੇ ਕਾਬਿਲੇ ਤਾਰੀਫ ਹੈ। ਬਹੁਤ ਬਹੁਤ ਧੰਨਵਾਦ ਜੀ।
ਮੈਂ ਸਾਰਿਆਂ ਤੋਂ ਪਹਿਲਾਂ ਇੱਥੇ ਪਹੁੰਚੇ ਹੋਏ ਸਾਰੇ ਮੇਰੇ ਟੀਚਰਸ, ਮੈਡਮ CHT, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਰਿਗਾਰਡ ਦਿੱਤਾ। ਬਾਕੀ ਇਹ ਬੱਚਾ ਸਾਡੇ ਸਕੂਲ ਪੰਜਵੀਂ ਕਲਾਸ 'ਚ ਨੂਰ ਕੌਰ ਪੜ੍ਹਦੀ ਹੈ। ਇਹਨੇ ਬਹੁਤ ਹੀ ਸਖਤ ਮਿਹਨਤ ਸਦਕਾ ਸਟੇਟ ਲੈਵਲ ਦੀ ਟੀਮ ਤੇ ਗੋਲਡ ਮੈਡਲ ਹਾਸਲ ਕੀਤਾ ਹੈ। ਜਿੱਥੇ ਆਪਣੇ ਸਰਕਾਰੀ ਸਕੂਲ ਦੇ ਬੱਚੇ ਹੈ, ਪੜ੍ਹਾਈ 'ਚ ਅੱਗੇ ਹੈ, ਉਸੇ ਤਰ੍ਹਾਂ ਹੀ ਖੇਡਾਂ 'ਚ ਬਹੁਤ ਮਿਹਨਤ ਕਰਕੇ ਇੱਥੇ ਪਹੁੰਚੀ ਹੈ। ਅੱਗੇ ਰੱਬ ਅੱਗੇ ਅਸੀਂ ਦੁਆ ਕਰਦੇ ਹਾਂ ਵੀ ਇਹ ਅੱਗੇ ਹੋਰ ਨੈਸ਼ਨਲ ਲੈਵਲ ਤੱਕ ਪਹੁੰਚੇ।
ਤੇ ਇਹਨੂੰ ਤਿਆਰੀ ਕਿੱਦਾਂ ਕਰਾਉਂਦੇ ਸੀਗੇ ਤੇ ਕਿੱਥੇ ਤਿਆਰੀ ਕਰਦੇ?
ਤਿਆਰੀ ਸਰ ਅਸੀਂ 5-6 ਮਹੀਨੇ ਹਾਇਰ ਸੈਕੰਡਰੀ ਸਕੂਲ ਲੈ ਕੇ ਜਾਂਦੇ ਸੀ, ਕਿਉਂਕਿ ਸਾਡੇ ਸਕੂਲ 'ਚ ਗਰਾਊਂਡ ਨਹੀਂ ਸੀਗਾ। ਇਸ ਕਰਕੇ ਸਾਡੇ ਮੈਡਮ ਨੇ ਹਮੇਸ਼ਾ ਸਾਥ ਦਿੱਤਾ, ਮਮਤਾ ਮੈਡਮ ਨੇ। ਇਹ ਕਦੇ ਨਹੀਂ ਸਾਨੂੰ ਰੋਕਦੇ ਸੀ। ਅਸੀਂ 2 ਘੰਟੇ, 3 ਘੰਟੇ, ਸਵੇਰ 9 ਵਜੇ ਹੀ ਚਲੇ ਜਾਂਦੇ ਸੀਗੇ। ਤੇ ਇਹ ਬੇਟੀ ਦੇ ਵੀ ਬਹੁਤ ਮਤਲਬ ਵਧੀਆ ਅੱਗੋਂ ਰਿਸਪਾਂਸ ਮਿਲਿਆ। ਕਦੇ ਇਹਨੇ ਨਹੀਂ ਕਿਹਾ ਵੀ ਮੈਂ ਥੱਕ ਗਈ, ਝੱਕ ਗਈ। ਜਿੰਨੇ ਮਰਜ਼ੀ ਉੱਥੇ ਅਸੀਂ 3 ਘੰਟੇ ਲਵਾਉਂਦੇ, 4 ਘੰਟੇ, ਬਹੁਤ ਮਿਹਨਤ ਕੀਤੀ ਹੈ। ਇਸ ਕਰਕੇ ਗੋਡ ਬਲੈਸ।
ਇਹ ਇੱਕ ਲੜਕੀ ਨੇ, ਤੁਹਾਡੀ ਸਿਖਾਈ ਬੱਚੀ ਨੇ ਗੋਲਡ ਮੈਡਲ ਜਿੱਤਿਆ 600 ਮੀਟਰ।
ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਇੱਥੇ ਆਪਣੇ ਸਾਡੇ HT ma'am, CHT ma'am, ਮੇਰੇ ਸਾਰੇ ਟੀਚਰਸ ਜਿਹੜੇ ਮੇਰੇ ਨਾਲ ਕੰਮ ਕਰ ਰਹੇ ਆ ਇੱਥੇ, ਸਾਰਿਆਂ ਨੇ ਬਹੁਤ ਸਾਥ ਦਿੱਤਾ, ਤਾਂ ਹੀ ਆਪਾਂ ਅੱਜ ਇਹ ਮੁਕਾਮ ਤੱਕ ਪਹੁੰਚ ਪਾਏ ਆ। ਕਿ ਪਿੱਛੋਂ ਸਕੂਲ ਦੇ ਵੀ ਜਿਹੜੇ ਵੀ ਸਾਡੀ ਰਿਸਪੌਂਸਿਬਿਲਟੀ ਸੀ, ਟੀਚਰਸ ਨੇ ਸੰਭਾਲੀਆਂ, ਤਾਂ ਅਸੀਂ ਇਹਨੂੰ ਗਰਾਊਂਡ ਲੈ ਕੇ ਜਾਂਦੇ ਸੀ। ਤਾਂ ਇਹਨੇ ਕਦੇ ਵੀ ਇਹ ਨਹੀਂ ਕਿਹਾ ਕਿ ਮੈਂ ਥੱਕ ਗਈ ਮੈਡਮ। ਇਹਨੂੰ ਜਦੋਂ ਵੀ ਕਿਹਾ ਗਿਆ ਕਿ ਆਪਾਂ ਇੱਕ ਰਾਊਂਡ ਹੋਰ ਲਗਾਈਏ ਨੂਰ, ਤਾਂ ਕਹਿੰਦੀ ਸੀ ਕਿ ਹਾਂਜੀ ਮੈਡਮ, ਯੈਸ ਮੈਮ, ਜ਼ਰੂਰ ਲਗਾਵਾਂਗੇ। ਕਦੇ ਵੀ ਇਹਨੇ ਮਨਾ ਨਹੀਂ ਕੀਤਾ। ਤਾਂ ਇਹਦੇ ਵਿੱਚ ਇਹਦਾ ਵੀ ਪੂਰਾ ਯੋਗਦਾਨ ਰਿਹਾ ਹੈ ਕਿ ਇਹਨੇ ਸਾਡੀ ਜਿੰਨੀ ਵੀ ਆਪਾਂ ਇਹਨੂੰ ਜਿਵੇਂ ਕਹਿੰਦੇ ਰਹੇ, ਇਹਨੇ ਉਹ ਗੱਲ ਮੰਨੀ। ਔਰ ਸਰਕਾਰੀ ਸਕੂਲ ਵੀ ਹਰ ਗੱਲ ਵਿੱਚ ਅੱਗੇ ਹੈ। ਜੇ ਆਪਾਂ ਬੱਚਿਆਂ ਨੂੰ ਮਿਹਨਤ ਕਰਾਵਾਂਗੇ, ਭਾਵੇਂ ਉਹ ਸਰਕਾਰੀ ਹੈ ਭਾਵੇਂ ਪ੍ਰਾਈਵੇਟ ਹੈ, ਬੱਚੇ ਜ਼ਰੂਰ ਅੱਗੇ ਜਾਊਗੇ। ਤਾਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਹਰੇਕ ਬੱਚੇ ਤੇ ਜ਼ਰੂਰ ਮਿਹਨਤ ਕਰੋ, ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰੋ।
ਮੈਡਮ, ਆਮ ਲੋਕਾਂ ਦੀ ਧਾਰਨਾ ਹੁੰਦੀ ਹੈ ਸਰਕਾਰੀ ਸਕੂਲ ਦੇ ਬੱਚੇ ਮਤਲਬ ਗਰੀਬ ਘਰਾਂ ਦੇ ਆ, ਉਹ ਅੱਗੇ ਨਹੀਂ ਜਾ ਸਕਦੇ, ਤੇ ਪ੍ਰਾਈਵੇਟ ਸਕੂਲ ਦੇ। ਇਸ ਬੱਚੀ ਨੇ ਧਾਰਨਾ ਨੂੰ ਤੋੜਿਆ, ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਦੇਖੋ, ਇਹ ਸਾਡੀ ਆਪਦੀ ਮਨ ਦੀ ਗੱਲ ਹੈ ਕਿ ਆਪਾਂ ਇਹ ਸੋਚ ਲਿਆ ਪਹਿਲੇ ਕਿ ਐਵੇਂ ਹੁੰਦਾ ਸੀਗਾ ਕਿ ਹੁੰਦਾ ਹੋਊਗਾ ਕਿ ਸਰਕਾਰੀ ਸਕੂਲ ਦੇ ਬੱਚੇ ਉਵੇਂ ਨਹੀਂ ਪੜ੍ਹ ਪਾਉਂਦੇ, ਕਿਉਂਕਿ ਉਹਨਾਂ ਦੇ ਘਰੇ ਮਾਹੌਲ ਹੀ ਉਹੋ ਜਿਹਾ ਨਹੀਂ ਹੁੰਦਾ, ਉਹਨਾਂ ਨੂੰ ਉਹ ਮਾਹੌਲ ਨਹੀਂ ਮਿਲਦਾ। ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਘਰੇ ਮਾਂ-ਬਾਪ ਦੀ ਸਪੋਰਟ, ਪੜ੍ਹੇ ਲਿਖੇ ਮਾਂ-ਬਾਪ, ਹਰੇਕ ਚੀਜ਼ ਹਰ ਕੋਈ ਦੱਸਦਾ ਹੈ। ਆਪਾਂ ਕੁਛ ਇਹਦੇ ਵਿੱਚ ਟੀਚਰਸ ਦਾ ਵੀ ਪੂਰਾ ਰੋਲ ਹੈ। ਜੇ ਆਪਾਂ ਉਹਨਾਂ ਨੂੰ ਕਵਾਂਗੇ, ਉਹਨਾਂ ਦੀ ਕਾਬਲੀਅਤ ਨੂੰ ਪਹਿਚਾਨਾਂਗੇ ਕਿ ਉਹ ਬੱਚਾ ਪੜ੍ਹਨ ਚ ਅੱਗੇ ਹੈ ਕਿ ਖੇਡਾਂ ਚ ਅੱਗੇ ਹੈ, ਉਹਨੂੰ ਉਸ ਚੀਜ਼ 'ਚ ਅੱਗੇ ਕੀਤਾ ਜਾਏ।